ਕਹਿੰਦੇ ਗੁਰੂ ਨੇ ਭੁਲੇਖਾ ਕੱਢਤਾ। ਗੁਰੂ ਮਤਲਬ ਗਿਆਨ ਮਿਲਿਆ, ਜਦੋਂ ਸਮਝ ਮਿਲ ਗਈ, ਭੁਲੇਖਾ ਕੱਢਤਾ ਵੀ ਕੁਛ ਨਹੀਂ ਮਰਦਾ, ਹਸਤੀ ਰਹਿੰਦੀ ਹੈ। ਕਿਵੇਂ ਭਲਾ? ਆ ਸੁਣਿਓ, ਮੈਂ ਧਨੌਲੇ ਵੀ 2 ਮਿੰਟੇ ਬੇਨਤੀ ਕੀਤੀ ਸੀ, ਸੁਣਿਓ, ਵੇਖਿਓ। ਟਾਹਲੀ ਦਾ ਬੀਜ ਬੀਜਿਆ, ਚਪਟਾ ਜਿਹਾ ਹੁੰਦਾ ਨਾ ਟਾਹਲੀ ਦਾ ਬੀਜ, ਗੋਲ ਨਹੀਂ ਹੁੰਦਾ, ਚਪਟਾ ਜਿਹਾ ਹੁੰਦਾ। ਹੁਣ ਵੇਖਿਓ, ਰੂਪ ਹੋਰ ਹੈ, ਬੀਜ ਦਾ ਰੂਪ ਹੋਰ ਹੈ ਤੇ ਨਾਮ ਹੋਰ ਹੈ। ਬੀਜ ਬੀਜਿਆ, ਸੂਵੇ ਵਾਂਗੂ ਬਾਹਰ ਨਿਕਲਿਆ ਧਰਤੀ 'ਚ। ਹੁਣ ਉਹਦਾ ਨਾਮ ਪੈ ਗਿਆ ਅੰਕੁਰ। ਰੂਪ ਬਦਲਿਆ ਤੇ ਨਾਮ ਵੀ ਬਦਲ ਗਿਆ। ਵੇਖਿਓ, ਬਾਹਰ ਆ ਗਿਆ, ਪੱਤੇ ਕੱਢ ਲਏ, ਪੱਤੇ ਕੱਢ ਲਏ, ਟਾਹਣੀਆਂ ਬਣ ਗਈਆਂ। ਹੁਣ ਕੀ ਹੈ ਜੀ? ਬੂਟਾ, ਪੌਦਾ ਕਹਿ ਲਓ। ਰੂਪ ਬਦਲ ਗਿਆ ਤੇ ਨਾਮ ਵੀ ਬਦਲ ਗਿਆ ਨਾ। ਅੱਛਾ, ਅੱਗੇ ਵੱਡਾ ਹੋਇਆ, ਦਰਖਤ ਬਣ ਗਿਆ। ਹੁਣ ਰੂਪ ਬਦਲ ਗਿਆ ਤੇ ਰੂਪ ਬਦਲਣ ਦੇ ਨਾਲ ਨਾਮ ਵੀ ਬਦਲ ਗਿਆ। ਉਸ ਤੋਂ ਬਾਅਦ ਕੱਟ ਲਿਆ, ਕੱਟ ਕੇ ਵੱਡੇ ਵੱਡੇ ਸ਼ਤੀਰ ਬਣ ਗਏ, ਰੂਪ ਬਦਲ ਗਿਆ ਤੇ ਨਾਮ ਵੀ ਬਦਲ ਗਿਆ। ਫਿਰ ਹੋਰ ਪਤਲਾ ਕੱਟ ਲਿਆ, ਫੱਟੇ ਬਣ ਗਏ, ਰੂਪ ਬਦਲ ਗਿਆ, ਨਾਮ ਬਦਲ ਗਿਆ। ਮੁੜ ਕੇ ਅੱਗ 'ਚ ਸਾੜਤਾ, ਕੋਲੇ ਬਣ ਗਏ, ਰੂਪ ਬਦਲ ਗਿਆ, ਨਾਮ ਵੀ ਬਦਲ ਗਿਆ। ਲਓ ਜੀ, ਮੁੜ ਕੇ ਨਾ ਇਹਨੂੰ ਮਿਟਾ ਕੇ ਵਿਖਾਓ। ਮੁੜ ਕੇ ਉਹ ਕੋਲਿਆਂ ਤੋਂ ਸਵਾਹ ਬਣ ਗਈ, ਰੂਪ ਬਦਲ ਗਿਆ, ਨਾਮ ਵੀ ਬਦਲ ਗਿਆ। ਹਵਾ ਆਈ, ਉਹ ਉੱਡ ਗਿਆ। ਜਰਰਾ ਬਣ ਕੇ ਫੇਰ ਉੱਡ ਗਿਆ, ਰੂਪ ਬਦਲ ਗਿਆ, ਨਾਮ ਬਦਲ ਗਿਆ, ਹਸਤੀ ਨਹੀਂ ਮਿਟੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰੂਪ ਬਦਲੇਗਾ, ਨਾਮ ਬਦਲੇਗਾ, ਹਸਤੀ ਰਹੇਗੀ। ਮਿਟਾ ਕੇ ਵਿਖਾਓ, ਮਿਟਾ ਕੇ ਵਿਖਾਓ, ਮਿਟਦਾ ਨਹੀਂ। ਉਹ ਇੱਕ ਜਿਹੜਾ ਜਰਰਾ ਬਣ ਕੇ ਉਹ ਉੱਡ ਗਿਆ, ਖਤਮ ਕਰਕੇ ਵਿਖਾ। ਖਤਮ ਤੇ ਕੋਈ ਚੀਜ਼ ਹੁੰਦੀ ਕੋਈ ਨਹੀਂ ਇੱਥੇ। ਤੇ ਸਾਨੂੰ ਭੁਲੇਖਾ ਕਿਵੇਂ ਪੈ ਗਿਆ ਵੀ ਮੈਂ ਮਰੂੰ? ਆਖੋ ਸਤਨਾਮ। ਕਿਉਂ ਪਿਆਰਿਓ, ਸਾਨੂੰ ਇਹ ਭੁਲੇਖਾ ਕਿੱਦਾਂ ਪੈ ਗਿਆ ਵੀ ਅਸੀਂ ਮਰ ਜਾਣਾ ਹੈ? ਆਹ ਨੁਕਤਾ ਸਮਝਣ ਦੀ ਖੇਚਲ ਕਰੋ ਪਿਆਰਿਓ। ਮੈਂ ਜਿਹੜੀ ਗੱਲ ਕਰਦਾ ਨਾ, ਵੇਖੋ ਨਾ, ਜਿਹੜੀ ਬੇਨਤੀ ਕਰਦਾ ਉਹਦੇ ਵੱਲ ਧਿਆਨ ਦਿਓ। ਸਿੱਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ, ਸਿੱਖ ਲੈ ਪਿਆਰਿਆ
ਜਿੰਦ ਜਿਉਣ, ਜ਼ਿੰਦਗੀ ਸਦਾ ਜ਼ਿੰਦਗੀ।
ਹਸਤੀ ਨਹੀਂ ਮਿਟਣੀ। ਪਰ ਜੇ ਹੁਣ ਇਸ ਨੁਕਤੇ ਤੇ ਕੰਮ ਹੋਵੇ, ਭਾਵ ਕਿ ਵਿਚਾਰ ਹੋਵੇ, ਗੁਰਬਾਣੀ ਦੇ ਜਰੀਏ ਆਪਾਂ ਇਸ ਆਦ ਸੱਚ ਜੁਗਾਦ ਸੱਚ ਨੂੰ ਸਮਝੀਏ, ਹਰ ਚੀਜ਼ ਹੈ ਜਿਹੜੀ ਨਾ ਉਹ ਮਿਟਦੀ ਨਹੀਂ। ਮਿਟੇ ਬਿਨਾ ਰੂਪ ਨਹੀਂ ਬਦਲਣਾ, ਨਾਮ ਨਹੀਂ ਬਦਲਣਾ। ਹੁਣ ਜੇ ਬੀਜ ਟੁੱਟਦਾ ਹੀ ਨਾ, ਬੀਜ ਤੇ ਅੜੀ ਕਰਕੇ ਬਹਿੰਦਾ, ਹਾਏ ਮੈਂ ਤੇ ਨਹੀਂ ਟੁੱਟਦਾ, ਤੇ ਫਿਰ ਤੇਰਾ ਪੌਦਾ ਕਿਵੇਂ ਬਣੂਗਾ? ਬੀਜ ਤੇ ਮਿਟੂ ਤਾਂ ਹੀ ਪੌਦਾ ਬਣੂ। ਤੇ ਬੱਚਾ ਕਵੇ ਨਾ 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 ਮੈਂ ਨਹੀਂ ਮਿਟ ਸਕਦਾ, ਜੇ ਬੱਚਾ ਮਿਟੂ ਤੇ ਤਾਂ ਹੀ ਜਵਾਨ ਨਿਕਲੂ ਵਿੱਚੋਂ, ਰੂਪ ਤੇ ਬਦਲੂ ਹੀ ਬਦਲੂ। ਇਹ ਚੱਲਦਾ ਹੈ ਨਾ ਸਿਸਟਮ ਹੈ ਜਿਹੜਾ, ਇਹ ਐ ਸਾਰਾ ਕੁਝ ਚੱਲ ਰਿਹਾ, ਚਲਾਏਮਾਨ ਹੈ, ਰੂਪ ਬਦਲਣਾ ਹੀ ਬਦਲਣਾ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ। ਤੇਰੇ ਰੋਜ਼ ਤੇਰੇ ਨਵੇਂ ਕਰੋੜਾਂ ਸੈੱਲ ਬਣਦੇ ਐ, ਕਰੋੜਾਂ ਮਰਦੇ ਐ, ਸਾਨੂੰ ਪਤਾ ਨਹੀਂ ਲੱਗਦਾ। ਇੱਕ ਦਿਨ 'ਚ ਤੇਰੇ ਕਰੋੜਾਂ ਸੈੱਲ ਬਣਦੇ ਆ, ਕਰੋੜਾਂ ਮਰਦੇ ਆ, ਅਰਬਾਂ ਸੈੱਲ ਬਾਡੀ 'ਚ ਬਣੀ ਜਾਂਦੇ ਆ, ਮਰੀ ਜਾਂਦੇ ਆ, ਬਣੀ ਜਾਂਦੇ ਆ, ਮਰੀ ਜਾਂਦੇ ਆ। ਉਹ ਤੇ ਨਿੱਤ ਨਵਾਂ ਹੈ, ਵੱਖਰੀ ਤੋਂ ਵੱਖਰੀ ਸ਼ੇਪ ਬਣਾਉਂਦਾ ਹੈ। ਬਸ ਹੁਣ ਜੇ ਬੰਦਾ ਕਨੈਕਟ ਉਹਦੇ ਨਾਲ ਹੋ ਗਿਆ, ਜੁੜ ਜੇ ਉਹਦੇ ਨਾਲ ਗਿਆ, ਬਸ ਫਿਰ ਉਹਦੇ ਨਾਲ ਜੁੜ ਜੋ ਵਿੱਚ ਹੈ, ਜਿਹੜੀ ਹਸਤੀ ਮਿਟਣੀ ਨਹੀਂ। ਇਹ ਗੱਲ ਸਮਝ ਆ ਗਈ ਸੀ ਸਾਹਿਬਜ਼ਾਦਿਆਂ ਨੂੰ, ਤਾਂ ਹੀ ਤੇ ਨੀਹਾਂ 'ਚ ਖੜ ਕੇ ਕਹਿੰਦੇ ਲੈ ਮਿਟਾਏਗਾ ਕੀ ਸਾਨੂੰ, ਸਰੀਰ ਹੀ ਖਤਮ ਹੋਣਗੇ। ਬੜੀ ਵਾਰੀ ਮੈਂ ਬੇਨਤੀ ਕੀਤੀ ਨਾ ਵੀ ਜਿੱਦਾਂ ਉਹ ਸਾਹਿਬਜ਼ਾਦਿਆਂ ਦੀ ਮੂਵੀ ਆਈ ਸੀ, ਉਹਦੇ 'ਚ ਕਹਿੰਦੇ ਨਹੀਂ ਸਾਹਿਬਜ਼ਾਦੇ ਆ ਗਏ ਵੀ ਮਾਤਾ ਜੀ ਦਾਦੀ ਜੀ ਸਾਨੂੰ ਕੱਲ ਨੂੰ ਨੀਹਾਂ 'ਚ ਚਿਣ ਦੇਣਗੇ। ਤੇ ਦਾਦੀ ਨੇ ਕੀ ਕਿਹਾ ਸੀ ਫਿਰ? ਨੀਹਾਂ 'ਚ ਹੀ ਚਿਣਨਗੇ, ਮਾਰ ਥੋੜਾ ਦੇਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨੀਹਾਂ 'ਚ ਚਿਣਨਗੇ, ਮਾਰ ਥੋੜਾ ਦੇਣਗੇ। ਤੈਨੂੰ ਕੋਈ ਮਾਰ ਸਕੇ ਉਹ ਤੇ ਜੰਮਿਆ ਹੀ, ਮਾਰੋਗੇ ਕਿਵੇਂ? ਉਹ ਅੰਦਰ ਵਾਲੀ ਹਸਤੀ ਤੇ ਮਿਟਦੀ ਨਹੀਂ ਹੁੰਦੀ, ਭੁਲੇਖਾ ਪੈਂਦਾ ਬਸ ਜਦੋਂ ਰੂਪ ਬਦਲਦਾ। ਉੱਥੇ ਹੁਣ ਅਸੀਂ ਇਹਨੂੰ ਸਮਝ ਕੇ ਬੈਠੇ ਆ ਵੀ ਮੈਂ ਤੇ ਬਸ ਆਹੀ ਆ, ਲੈ ਇਹ ਤੇ ਰੂਪ ਹੈ, ਹੁਣ ਬਦਲੇਗਾ ਅੱਗੇ। ਉਹਦੇ ਨਾਲ ਜਦੋਂ ਕਨੈਕਸ਼ਨ ਜੁੜ ਗਿਆ ਤੇ ਫਿਰ ਕੀ ਟੈਨਸ਼ਨ ਹੈ। ਪਰ ਇਹ ਗੱਲ ਨੂੰ ਮਨ ਮੰਨਦਾ ਨਹੀਂ, ਬੰਦਾ ਸਰੀਰ ਸਮਝਦਾ ਆਪਣੇ ਆਪ ਨੂੰ। ਕੀ ਹੈ ਭਾਈ, ਹੱਥ ਹੈ ਤੂੰ ਕੱਟ ਦਿੰਨੇ ਆ ਫਿਰ ਵੀ ਹੈ, ਲੱਤਾਂ ਹੈ ਤੂੰ ਲੱਤਾਂ ਕੱਟ ਦਿੰਨੇ ਆ ਤੂੰ ਫਿਰ ਵੀ ਹੈ, ਨੱਕ ਕੱਟ ਦਿੰਨੇ ਆ ਫਿਰ ਵੀ ਹੈ।
ਲੱਗਦਾ ਹੈ, ਪਹਿਲਾਂ ਲੱਗਦਾ ਸੀ ਵੀ ਹੱਥ ਨਾਲੋਂ ਲਹਿ ਜਾਣਗੇ ਤੇ ਮਰ ਗਿਆ ਮੈਂ, ਲੱਤਾਂ ਵੀ ਕੱਟਤੀਆਂ, ਬਾਹਾਂ ਵੀ ਕੱਟਤੀਆਂ, ਫੇਰ ਵੀ ਹੈ। ਤੈਨੂੰ ਉਦੋਂ ਪਤਾ ਲੱਗਣਾ ਜਦੋਂ ਗਲ ਵੀ ਕੱਟਿਆ ਗਿਆ, ਤੂੰ ਕਹਿਣਾ ਅਜੇ ਵੀ ਹੈ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਗੁਰੂ ਜੀ ਕਹਿੰਦੇ ਨੇ ਉਹਦੇ ਨਾਲ ਜੁੜ। ਗੁਰਬਾਣੀ ਕਹਿੰਦੀ ਹੈ ਉਹ ਹਸਤੀ ਨਾਲ ਜੁੜ, ਤੂੰ ਉਹ ਹੈ ਜਿਹੜਾ ਕੱਟਿਆ ਨਹੀਂ ਜਾ ਸਕਦਾ। ਭੁਲੇਖਾ ਤੈਨੂੰ ਪੈਂਦਾ, ਤੇਰਾ ਸਰੀਰ ਕੱਟ ਵੱਢ ਹੋ ਰਿਹਾ, ਤੂੰ ਕਿਵੇਂ ਕੱਟ ਦੇਗਾ ਤੈਨੂੰ ਕੋਈ? ਤੂੰ ਨਹੀਂ ਕੱਟਿਆ ਜਾ ਸਕਦਾ। ਹੁਣ ਜਦੋਂ ਆਪਾਂ ਇਹਨਾਂ ਨੁਕਤਿਆਂ ਨੂੰ ਗੁਰਬਾਣੀ ਤੋਂ ਸਮਝਦੇ ਆਂ, ਫਿਰ ਲੱਗਦਾ ਯਾਰ ਕਿੱਡਾ ਗਹਿਰਾ ਗਿਆਨ ਸੀ, ਅਸੀਂ ਤੇ ਕਮਲਿਆਂ ਨੇ ਰੁਮਾਲਾ ਚੁੱਕ ਕੇ ਵੇਖਿਆ ਹੀ ਨਹੀਂ ਵੀ ਆਹ ਗੁਰੂ ਸਾਹਿਬ ਤੋਂ ਪੁੱਛਦੇ, ਗੁਰਬਾਣੀ ਤੋਂ ਆਹ ਗੱਲਾਂ ਦਿਮਾਗ 'ਚ ਪਾਉਂਦੇ, ਫਿਰ ਰੱਬ ਨੂੰ ਧਿਆਨ ਵਿੱਚ ਰੱਖ ਕੇ ਪਰਮਾਤਮਾ ਦੇ ਐਡੇ ਨਿਯਮਾਂ ਨੂੰ ਫਿਰ ਅਸੀਂ ਜ਼ਿੰਦਗੀ ਜਿਉਂਦੇ। ਫਿਰ ਜਦੋਂ ਇਹ ਪਤਾ ਲੱਗ ਗਿਆ ਵੀ ਸੱਚ ਆ ਹੈ, ਫਿਰ ਜ਼ਿੰਦਗੀ ਚੋਂ ਝੂਠ ਆਪਣੇ ਆਪ ਹੀ ਨਿਕਲ ਜਾਣਾ ਸੀ। ਕੱਢੋ ਯਾਰ ਇੱਥੇ ਹੈ ਕੀ ਹੈ। ਉਹਦੇ ਨਾਲ ਜਦੋਂ ਕਨੈਕਸ਼ਨ ਜੁੜਦਾ, ਫਿਰ ਬੰਦਾ ਕਿਉਂ ਐਵੇਂ ਝੂਠੀਆਂ ਫੜਾਂ ਮਾਰਦਾ, ਕਿਉਂ ਫੁਕਰੀਆਂ ਮਾਰਦਾ, ਫਿਰ ਕਿਉਂ ਵੱਡੀਆਂ ਵੱਡੀਆਂ ਗੱਲਾਂ ਕਰਦਾ? ਕਾਹਦੇ ਲਈ ਕਹਿੰਦਾ ਮੇਰੇ ਕਿੱਲੇ ਗੱਡੇ ਆ ਇੱਥੇ, ਕਾਹਦੇ ਲਈ ਲੜਾਈਆਂ ਝਗੜੇ ਕਰਦੇ ਫਿਰਦੇ, ਸਦਾ ਬੈਠੇ ਰਹਿਣਾ। ਕੁਝ ਚੰਗਾ ਕਰਕੇ ਚੱਲੀਏ। ਜੇ ਇਧਰਲੇ ਪਾਸੇ ਆਏ ਆ ਤੇ ਆਪਣੀ ਡਿਊਟੀ ਨੂੰ ਡਿਊਟੀ ਸਮਝੀਏ, ਫਰਜ਼ ਸਮਝੀਏ ਆਪਣਾ। ਵੇਖਿਓ, ਆਪਾਂ ਸ਼ੁਰੂ ਵਿੱਚ ਇੱਕ ਸ਼ਬਦ ਪੜ੍ਹਿਆ ਚੌਥੇ ਪਾਤਸ਼ਾਹ ਦਾ, ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਕਹਿੰਦੇ ਸਾਰੇ।